ਦੇਸ ਪਾਵੇ ਸਦਾ ਸਦਾ ਤੇ ਦਿਨ ਦੁਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ ਕਰਨੀਆਂ ਮੇਰਾ ਆਧਾਰੋ ਸਾ।
ਧਰਤੀ ਰਮਨੇ ਢੱਕ ਦੇਣਾ ਸੀ, ਉਹਦੇ ਢੱਕਣ ਪਿਆ ਇੱਧਰ।
ਜਾਂ ਕੈ ਨਾਨਕ ਬੰਜੈ ਸਕਤ ਨਹੀਂ। ਸ਼ਲੋਕ ਉਰ ਤਾਰੇ ਜੋ ਅੰਤਰ ਨਾਮ ਸਰਮੈ ਪੀਖੈ ਭਗਵਾਨ ਨਿਮਖ ਨਿਮਖ ਠਾਕੁਰ ਪੂਰੇ ਕੇ ਗੁਣ ਗਾਓ। ਅਠ ਬਲੇ ਪੂਰੇ ਗੁਰ ਕਾ ਸੁਨ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਵੇਖ ਸਾ ਸਾ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੈ ਚਿੰਦ ਆਸ ਨ ਤਿਆਗੋ ਤਰਨ ਸੰਜਨਾ ਕੀ ਧੂਰ ਮਨ ਮਨ ਆ ਛੋਟ ਬੇਨਤੀ ਕਰੋ ਸਾਧ ਸੰਗ ਅਗਨ ਸਾਗਰ ਕਰੋ ਹੱਥਨ ਕੇ ਪਰਲਿਓ ਭੰਡਾਰ ਨਾਨਕ ਗੁਰ ਪੂਰੇ ਨਮਸਕਾਰ। ਸੁਖ ਮਨੀ ਦੂਖ ਰੋਗ ਬਿਨਸੀ ਪੈ ਪਰਮ ਸਾਧ ਨਾਮ ਨਿਰਮਲਤਾ ਕੇ ਕਰਮ ਸਭ ਤੇ ਊਚਤਾ ਕੇ ਸੋਭਾ ਬਣੀ। ਨਾਨਕ ਏ ਗੁਣ ਨਾਮ ਸੁਖ ਮਨੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇ ਮਨ ਮੇਰੀ ਸਦਾ ਰਹੋ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ ਕਰਤਾ ਤੇਰਾ ਸਭ ਸ਼ੈ ਜਗਦੀਸ਼ ਪਾਵੇ ਸਦਾ ਸਦਾ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ ਕਰ ਸ਼ਾਂਤ ਸੁਖ ਮਨ ਆਇ ਵਸਿਆ। ਗੁਰੂ ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਦਿਹਾੜੇ ਦੀ ਖੁਸ਼ੀ ਦੇ ਵਿੱਚ ਘਰ ਦੀ ਸੁਖ ਸ਼ਾਂਤੀ ਅਤੇ ਚੜ੍ਹਦੀ ਕਲਾ ਵਾਸਤੇ ਆਪ ਜੀ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹੋਏ ਸੰਯੁਕਤ ਪਰਿਵਾਰ ਨੇ ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਆਪਣੇ ਆਪਣੇ ਗ੍ਰਹਿ ਵਿਖੇ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ ਜਗ ਰੂਪ ਅਤੇ ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਕੇ ਪਾਠ ਕੀ ਅਰਦਾਸ। ਭੁੱਲ ਚੁੱਕ ਮਾਫ ਕਰਨੀ, ਪੜ੍ਹੀ ਸੁਣੀ ਬਾਣੀ, ਅੰਤਨ ਦਾ ਵਾਧਾ ਮਾਲ ਮਨੁੱਖੀ ਰੱਖਿਆ ਕਰਨੀ। ਸੇਵਕ ਪਰਿਵਾਰ ਨੂੰ ਦੇਸਾਂ ਵਿਦੇਸਾਂ ਦੇ ਵਿੱਚ ਸਦਾ ਚੜ੍ਹਦੀਆਂ ਤੇ ਖੁਸ਼ੀਆਂ ਭਰੇ ਖੇੜੇ, ਆਪਸ ਵਿੱਚ ਮੇਲ ਤੇ ਇਤਫਾਕ, ਬੱਚਿਆਂ ਨੂੰ ਵਿੱਦਿਆ ਦਾਨ, ਗੁਰਸਿੱਖੀ ਜੀਵਨ ਅਤੇ ਉੱਚੇ ਰੁਤਬੇ ਬਖਸ਼ਿਸ਼ ਕਰਨੇ। ਵਧੇਰ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ਿਸ਼ ਕਰਨੀਆਂ, ਸੇਵਕਾਂ ਦੇ ਦੁੱਖਾਂ ਕਲੇਸ਼ਾਂ ਵਿਘਨਾਂ ਨੂੰ ਨਾਸ ਕਰਨਾ, ਭਜਨ ਦਾ ਪ੍ਰਕਾਸ਼ ਕਰਨਾ। ਦਾਤਾਰ ਪਾਤਸ਼ਾਹ ਜੀਓ, ਇਹਨਾਂ ਹੀ ਜਾਚਨਾ ਦੇ ਅੰਦਰ ਸੇਵਕ ਪਰਿਵਾਰ ਵੱਲੋਂ ਆਪ ਜੀ ਨੂੰ ਸੋਹਣੇ ਪੋਸ਼ਾਕੇ ਅਤੇ ਬੇਅੰਤ ਮਾਇਆ ਹਾਜ਼ਰ ਕੀਤੀ ਹੈ। ਆਪ ਅੰਗੀਕਾਰ ਕਰੋ। ਸੇਵਕਾਂ ਦੇ ਲੋਕ ਪਰਲੋਕ ਦੇ ਵਿੱਚ ਪਰਦੇ ਕੱਜਣੇ, ਮਾਇਆ ਸਫਲੀ ਕਰਨੀ। ਇਹਨਾਂ ਹੀ ਮਹਾਨ ਖੁਸ਼ੀਆਂ ਦੇ ਅੰਦਰ ਸੇਵਕ ਪਰਿਵਾਰ ਵੱਲੋਂ ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਅਤੇ ਚਾਹ ਦੇ ਲੰਗਰ ਹਾਜ਼ਰ ਨੇ। ਦਰ ਪ੍ਰਵਾਨ ਹੋਵੇ, ਦਰ ਪ੍ਰਵਾਨ ਹੋਇਆ ਪ੍ਰਸ਼ਾਦ ਅਤੇ ਚਾਹ ਦੇ ਲੰਗਰ ਸਿੱਖ ਸੰਗਤਾਂ ਦੇ ਵਿੱਚ ਉਤੁੱਟ ਹੋ ਕੇ ਵਰਤਨ। ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਜਪ। ਦਾਤਾਰ ਪਾਤਸ਼ਾਹ ਜੀ, ਉਹ ਜੋ ਸੇਵਕ ਦੀਆਂ ਆਸਾ ਮਨਸਾ ਭਾਵਨਾ ਨੇ, ਉਹਨਾਂ ਨੂੰ ਪੂਰਨ ਕਰਨਾ, ਚੜ੍ਹਦੀਆਂ ਤੇ ਖੁਸ਼ੀਆਂ ਭਰੇ ਖੇੜਿਆਂ ਦੇ ਨਾਲ ਨਵਾਜਣਾ। ਇਸ ਵੇਲੇ ਪਾਵਨ ਪਵਿੱਤਰ ਹੁਕਮਨਾਮੇ ਬਖਸ਼ ਕੇ ਸੇਵਕਾਂ ਨੂੰ ਕਰਤਾਰਥ ਕਰੋ। ਸੇ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ।
ਪ੍ਰਭ ਕੀ ਸ਼ਰਨ ਸਗਲ ਪੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਸਾਰੇ ਸਾਡੇ ਦੁੱਖ ਲੱਥ ਜਾਂਦੇ ਨੇ। ਦੁੱਖ ਬਿਨਸੇ, ਸਾਡੇ ਜਿੰਨੇ ਵੀ ਦੁੱਖ ਨੇ, ਭਾਵੇਂ ਸਰੀਰਕ ਹੋਣ ਭਾਵੇਂ ਮਾਨਸਿਕ, ਸਾਰੇ ਲੱਥ ਜਾਂਦੇ ਨੇ, ਭਾਵ ਦੂਰ ਹੋ ਜਾਂਦੇ। ਸੁੱਖ ਪਾਇਆ, ਆਤਮਿਕ ਸੁੱਖਾਂ ਦੀ, ਸਰੀਰਕ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਦਇਆਲ ਹੋਆ ਪਾਰ ਬ੍ਰਹਮ ਸੁਆਮੀ। ਸੁਆਮੀ ਕਿਹਾ ਮਾਲਕ ਨੂੰ, ਜਿਹੜਾ ਪੂਰੀ ਸ੍ਰਿਸ਼ਟੀ ਦਾ ਮਾਲਕ ਹੈ। ਪਰਮਾਤਮਾ ਵਾਹਿਗੁਰੂ ਜਿਨ੍ਹਾਂ ਤੇ ਦਿਆਲ ਹੋ ਜਾਂਦੇ ਨੇ, ਪੂਰਾ ਸਤਿਗੁਰ ਧਿਆਇਆ। ਉਹਨਾਂ ਤੇ ਸਤਿਗੁਰਾਂ ਦੀ ਇੰਨੀ ਕਿਰਪਾ ਹੁੰਦੀ ਹੈ, ਉਹ ਪੂਰੇ ਗੁਰੂ ਨੂੰ ਧਿਆਉਂਦੇ ਨੇ, ਭਾਵ ਉਹਨਾਂ ਦਾ ਨਾਮ ਜਪਦੇ ਨੇ। ਜਿਨ੍ਹਾਂ ਨੂੰ ਨਾਮ ਦਾ ਰੰਗ ਚੜ੍ਹ ਗਿਆ, ਕਦੇ ਉਤਰਦਾ ਨਹੀਂ। ਰਹਾਉ। ਸਤਿਗੁਰੂ ਵਿਸਰਾਮ ਦੇ ਕੇ ਅਗਲੀ ਬਖਸ਼ਿਸ਼ ਕਰਦੇ ਨੇ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ। ਜਿਨ੍ਹਾਂ ਨੇ ਸਤਿਗੁਰਾਂ ਦੇ ਨਾਮ ਨੂੰ ਦ੍ਰਿੜ ਕਰ ਲਿਆ, ਉਹਨਾਂ ਨੂੰ ਗੁਣਾਂ ਦੇ ਖਜ਼ਾਨੇ ਮਿਲਦੇ ਨੇ। ਚਿੰਤਾ ਸਗਲ ਬਨਾਸੀ, ਭਾਵੇਂ ਸਰੀਰਕ ਚਿੰਤਾ ਹੋਵੇ, ਭਾਵੇਂ ਮਾਨਸਿਕ ਹੋਵੇ, ਭਾਵੇਂ ਕਿਸੇ ਪ੍ਰਕਾਰ ਦੀ ਚਿੰਤਾ, ਝੋਰਾ, ਰੋਗ, ਦੁੱਖ, ਕਲੇਸ਼ ਹੋਣਾ, ਸਾਰੇ ਬਿਨਸ ਜਾਂਦੇ ਨੇ, ਭਾਵ ਦੂਰ ਹੋ ਜਾਂਦੇ ਨੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬੜੀ ਸੁਰ ਦੇ ਵਿੱਚ ਇਹਨਾਂ ਨੇ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ।
ਹਾਂ,
ਜਾ ਕੇ।